ਕਿ ਆ 10 ਕਿੱਲੇ ਜ਼ਮੀਨ ਬਲਵੀਰ ਸਿੱਧੂ ਦੀ ਬਾਲ ਗੋਪਾਲ ਗਊਸ਼ਾਲਾ ਨੂੰ ਠੇਕੇ ਤੇ ਦੇਣੀ ਆ, ਮਤਾ ਪਾ ਕੇ ਦੇ ਦੇ, ਤੇ ਉਹ 250 ਕਰੋੜ ਦੀ ਜ਼ਮੀਨ ਮਿਲ ਜਾਂਦੀ ਹੈ 2-2.5 ਲੱਖ ਰੁਪਏ ਦੀ। 250 ਕਰੋੜ ਦੀ ਜ਼ਮੀਨ, 1 ਸਾਲ ਦਾ ਠੇਕਾ ਦੇ ਦਿਓ, 2-2.5 ਲੱਖ ਰੁਪਈਆ, ਮੁੜ ਕੇ ਦੇਣਾ ਹੀ ਨਹੀਂ, ਮੰਤਰੀ ਕੋਲ ਕੌਣ ਲੈ ਲੂ? 250 ਕਰੋੜ ਦੀ ਜ਼ਮੀਨ ਦੱਬੀ। ਫਿਰ ਜ਼ਮੀਨ ਦੱਬੀ ਨਿਊ ਚੰਡੀਗੜ੍ਹ 'ਚ ਚੰਦਪੁਰ ਦੀ। 600 ਤੋਂ ਹਾਈ ਕੋਰਟ ਕੇਸ ਪਾਇਆ, ਟਲੇ ਨਹੀਂ, ਡਾਇਰੈਕਟਰ ਪੰਚਾਇਤ ਦਫ਼ਤਰ, ਡੀਡੀਪੀਓ ਆ ਗਿਆ ਮੌਕੇ ਤੇ। ਅਸੀਂ ਆਮ ਪਬਲਿਕ ਨੇ ਕਿਹਾ ਡੀਡੀਪੀਓ ਦਫ਼ਤਰ ਤੇ ਕਬਜ਼ਾ ਕੀਤਾ। ਢੰਗ ਹੈਗਾ ਪੁਰਾਣਾ। ਹੁਣ ਸਾਡੀ ਬਦੌਲਤ ਇਹ ਹੋਇਆ ਮੋਹਾਲੀ ਜ਼ਿਲ੍ਹੇ 'ਚ ਇਤਿਹਾਸ ਸਿਰਜਿਆ ਗਿਆ ਪੂਰੀ ਇੰਡੀਆ 'ਚ। 1 ਏਕੜ ਦੀ 1 ਸਾਲ ਦੀ ਬੋਲੀ 10,07,500 ਰੁਪਏ ਨੂੰ ਚੜ੍ਹੀ ਹੈ। ਜੇ ਉਹ ਨਹੀਂ ਦਿੰਦਾ, ਪੰਚਾਇਤ ਵਾਲੇ ਗਲ ਫੜ ਲੈਣਗੇ, ਹਾਈ ਕੋਰਟ ਖਾਲੀ ਕਰਾ ਦੂ। ਕੀ ਬਲਵੀਰ ਸਿੱਧੂ ਦੀ ਗਊਸ਼ਾਲਾ ਖਾਲੀ ਕਰਾ ਲਈ ਹਾਈ ਕੋਰਟ ਨੇ? ਕੀ ਤੇ ਨੀਨਾ ਮਿੱਤਲ ਐਮਐਲਏ ਰਾਜਪੁਰਾ, ਉਹਦਾ ਘਰ ਵਾਲਾ ਮੇਰੇ ਪਿੰਡ ਦੇ ਸਰਪੰਚ ਨੂੰ ਦਬਕੇ ਮਾਰਦਾ, ਐਡੀਸ਼ਨਲ ਡਿਪਟੀ ਕਮਿਸ਼ਨਰ ਮੋਹਾਲੀ ਦੀ। ਬਹੁਤ ਹੀ ਗੈਰ ਕਾਨੂੰਨੀ ਗੱਲ, ਅਨਪੜ੍ਹਾਂ ਵਾਲੀ ਏਡੀਸੀ।
ਜਿਵੇਂ ਪੰਜਾਬ ਦੇ ਵਿੱਚ ਅਕਸਰ ਹੀ ਚਰਚਾ ਬਣੀ ਰਹਿੰਦੀ ਹੈ ਸਰਕਾਰਾਂ ਨੂੰ ਲੈ ਕੇ, ਕਿਉਂਕਿ ਸਰਕਾਰਾਂ ਨਿੱਤ ਇਦਾਂ ਦੀਆਂ ਪਾਲਿਸੀਆਂ ਲੈ ਕੇ ਆਂਦੀ ਹੈ ਜਿੱਥੇ ਕਈ ਵਾਰੀ ਵਿਰੋਧ ਵੀ ਹੁੰਦਾ ਹੈ, ਲੋਕਾਂ ਦੇ ਵਿੱਚ ਨਿਰਾਸ਼ਾ ਵੀ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਸਮੇਂ ਪਹਿਲਾਂ ਲੈਂਡ ਪੂਲਿੰਗ ਦੀ ਗੱਲ ਹੋਈ ਸੀ, ਸਕੀਮ ਆਈ ਸੀ, ਪਰ ਬਹੁਤ ਸਾਰੇ ਲੋਕਾਂ ਨੇ ਧਰਨੇ ਦਿੱਤੇ, ਆਮ ਲੋਕਾਂ ਨੇ ਧਰਨੇ ਦਿੱਤੇ ਤੇ ਜਿਹੜੀ ਵਿਰੋਧੀ ਪਾਰਟੀਆਂ ਨੇ ਉਹਨਾਂ ਨੇ ਵੀ ਮੋਰਚੇ ਖੋਲ੍ਹ ਦਿੱਤੇ। ਹਾਲਾਂਕਿ ਲੈਂਡ ਪੂਲਿੰਗ ਨੂੰ ਲੈ ਕੇ ਜੇ ਗੱਲ ਕਰੀਏ, ਉਹ ਸਕੀਮ ਵਾਪਸ ਹੋ ਗਈ ਸੀ, ਪਰ ਹੁਣ ਇੱਕ ਹੋਰ ਸਕੀਮ ਲਾਗੂ ਕਰ ਦਿੱਤੀ ਹੈ ਪੰਚਾਇਤੀ ਜ਼ਮੀਨਾਂ ਨੂੰ ਲੈ ਕੇ। ਸੋ ਉਸੇ ਤੇ ਚਰਚਾ ਰਹੇਗੀ। ਅੱਜ ਸਾਡੇ ਨਾਲ ਸਮਾਜ ਸੇਵੀ ਸਤਨਾਮ ਸਿੰਘ ਦਾਊ ਜੀ ਸਾਡੇ ਨਾਲ ਨੇ। ਸੋ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ ਜੀ। ਤੁਸੀਂ ਗੱਲ ਕੀਤੀ ਜਿਵੇਂ ਪੰਚਾਇਤੀ ਜ਼ਮੀਨਾਂ। ਹਾਂਜੀ, ਪੰਜਾਬ ਦੇ ਲਗਭਗ 13,000 ਤੋਂ ਵੱਧ ਜਿਹੜੇ ਪਿੰਡ ਹੈ, ਉਹਨਾਂ ਦੇ ਆਤਮ ਨਿਰਭਰ ਹੋਣ ਵਾਸਤੇ ਪੰਚਾਇਤੀ ਜ਼ਮੀਨਾਂ ਹੈ, ਜਿਹਨੂੰ ਸ਼ਾਮਲਾਤ ਜ਼ਮੀਨ ਕਹਿ ਦਿੰਦੇ ਜਾਂ ਕੁਝ ਵੀ ਕਹਿ ਦਿੰਦੇ ਜੀ। ਉਹ ਪੰਚਾਇਤਾਂ, ਜ਼ਿਆਦਾਤਰ ਪੰਚਾਇਤਾਂ ਜ਼ਮੀਨਾਂ ਕਿਸਾਨਾਂ ਨੂੰ ਖੇਤੀ ਕਰਨ ਵਾਸਤੇ ਠੇਕੇ ਤੇ ਦਿੰਦੀਆਂ। ਜੀ। ਉਸ ਜ਼ਮੀਨ 'ਚ 25% ਹਿੱਸਾ ਐਸਸੀ ਭਾਈਚਾਰੇ ਲਈ ਰਿਜ਼ਰਵ ਹੁੰਦਾ, ਤਾਂ ਕਿ ਆਪਣੇ ਕੋਈ ਭੇਡਾਂ ਬੱਕਰੀਆਂ ਉਹ ਵੀ ਪਾਲ ਸਕੇ, ਤੇ ਉਹਦੇ ਨਾਲ ਪਿੰਡਾਂ ਨੂੰ ਰੁਜ਼ਗਾਰ ਮਿਲਦਾ ਜੀ, ਜਿਨ੍ਹਾਂ ਕੋਲ ਜ਼ਮੀਨ ਘੱਟ ਹੈ, ਤੇ ਪੰਚਾਇਤਾਂ ਨੂੰ ਆਮਦਨ ਹੁੰਦੀ ਹੈ, ਪੰਚਾਇਤਾਂ ਇੰਡੀਪੈਂਡੈਂਟ ਹੋ ਸਕਦੀਆਂ। ਹੁਣ ਸਾਰੇ ਮਾਫੀਏ ਦੀ ਪੰਚਾਇਤਾਂ ਦੀਆਂ ਉਸ ਕੀਮਤੀ ਜ਼ਮੀਨਾਂ ਤੇ ਅੱਖ ਹੈ। ਉਹ ਅੱਖ ਕਿਵੇਂ ਰੱਖੀ ਗਈ? ਪਿਛਲੀਆਂ ਸਰਕਾਰਾਂ ਨੇ, ਆਮ ਆਦਮੀ ਪਾਰਟੀ ਨੇ, ਇਸ ਤੋਂ ਪਿਛਲੀਆਂ ਸਰਕਾਰਾਂ ਨੇ 33 ਸਾਲਾ ਲੈਂਡ ਲੀਜ਼ ਪਾਲਿਸੀ ਬਣਾਈ। 33 ਸਾਲਾ ਲੈਂਡ ਲੀਜ਼ ਪਾਲਿਸੀ 'ਚ ਜਿਹੜਾ ਸਰਪੰਚ ਕਰਪਟ ਹੈ ਜਾਂ ਕਾਬੂ ਆ ਗਿਆ ਅਫਸਰਾਂ ਦੇ ਤੇ ਮੰਤਰੀਆਂ ਦੇ, ਐਗਜ਼ਾਮਪਲ ਬਲੌਂਗੀ ਪਿੰਡ ਆ ਮੋਹਾਲੀ ਦਾ, ਤਾਂ ਬਲੌਂਗੀ ਪਿੰਡ ਲਈ ਜਿਹੜੀ 250 ਕਰੋੜ ਦੀ ਜ਼ਮੀਨ ਆ 10 ਏਕੜ, ਜਦੋਂ ਹੈਲਥ ਮਿਨਿਸਟਰ ਬਲਬੀਰ ਸਿੰਘ ਸਿੱਧੂ ਹੋਵੇ ਤਾਂ ਕਰੋਨਾ ਕਾਲ 'ਚ ਡੀਡੀਪੀਓ ਦੀ ਚਿੱਠੀ ਜਾਂਦੀ ਹੈ ਬਲੌਂਗੀ ਪਿੰਡ ਦੇ ਸਰਪੰਚ ਨੂੰ ਕਿ ਆਹ 10 ਕਿੱਲੇ ਜ਼ਮੀਨ ਬਲਵੀਰ ਸਿੱਧੂ ਦੀ ਬਾਲ ਗੋਪਾਲ ਗਊਸ਼ਾਲਾ ਨੂੰ ਠੇਕੇ ਤੇ ਦੇਣੀ ਆ, ਮਤਾ ਪਾ ਕੇ ਦੇ ਦੇ, ਤੇ ਉਹ 250 ਕਰੋੜ ਦੀ ਜ਼ਮੀਨ ਮਿਲ ਜਾਂਦੀ ਹੈ 2-2.5 ਲੱਖ ਰੁਪਏ ਦੇ ਵਿੱਚ।
ਆ ਜ਼ਮੀਨ ਲੁੱਟਣ ਦੇ ਢੰਗ ਹੈ। 250 ਕਰੋੜ ਦੀ ਜ਼ਮੀਨ ਆ, ਇੱਕ ਸਾਲ ਦਾ ਠੇਕਾ ਦੇ ਦਿਓ 2-2.5 ਲੱਖ ਰੁਪਈਆ, ਮੁੜ ਕੇ ਦੇਣਾ ਹੀ ਨਹੀਂ। ਮੰਤਰੀ ਕੋਲ ਕੌਣ ਲੈ ਲਓ, ਉਹਦਾ ਭਰਾ ਮੇਅਰ ਹੈ, ਕੌਣ ਲੈ ਲਓ। 250 ਕਰੋੜ ਦੀ ਜ਼ਮੀਨ ਦੱਬੀ। ਫਿਰ ਜ਼ਮੀਨ ਦੱਬੀ ਨਿਊ ਚੰਡੀਗੜ੍ਹ 'ਚ ਚੰਦਪੁਰ ਦੀ 86-88 ਕਿੱਲੇ ਜ਼ਮੀਨ ਹੈ। ਉੱਥੇ ਕਹਿੰਦੇ ਜੀ ਫਿਲਮ ਸਿਟੀ ਬਣਾਉਣੀ ਹੈ। ਫਿਰ ਡਾਇਰੈਕਟਰ ਪੰਚਾਇਤ ਦਾ ਲੈਟਰ ਆਂਦਾ, ਚੰਦਪੁਰ ਪਿੰਡ 'ਚ ਫਿਲਮ ਸਿਟੀ ਬਣਾਉਣੀ ਹੈ ਇਸ ਕੰਪਨੀ ਨੇ, ਇਹਨੂੰ ਜ਼ਮੀਨ ਠੇਕੇ ਦੇਣ ਵਾਸਤੇ ਮਤਾ ਪਾ ਕੇ ਦਿਓ। ਪਿੰਡ ਵਾਲੇ ਮੇਰੇ ਕੋਲ ਪਹੁੰਚ ਗਏ, ਅਸੀਂ ਖੜੇ ਹੋ ਗਏ, ਯਾਰ ਫਿਲਮ ਸਿਟੀ ਤਾਂ ਮੈਂ ਵੀ ਖੋਲ੍ਹਣੀ ਹੈ, ਤੂੰ ਕਿਵੇਂ ਡਿਸਾਈਡ ਕਰ ਸਕਦਾ ਵੀ ਇਹਦੇ ਨਾਲ ਮਤਾ ਪਾ ਕੇ ਦੇ? ਵੀ ਤੂੰ ਇੱਦਾਂ ਨਹੀਂ ਕਰ ਸਕਦਾ, ਸਾਨੂੰ ਕੰਪੀਟੀਸ਼ਨ ਦੇ ਵਿੱਚ ਆਉਣ ਦਾ ਮੌਕਾ ਦੇ ਬੋਲੀ ਦੇ ਵਿੱਚ। ਫਿਰ ਪਹਿਲਾਂ ਹੋਰ ਤਰੀਕੇ ਨਾਲ ਕਹਿੰਦਾ ਕਿ ਫਿਲਮ ਸਿਟੀ ਬਣਾਉਣੀ, ਫਿਰ ਕਹਿੰਦਾ ਮੈਂ ਇਸ ਕੰਪਨੀ ਨੂੰ ਫਿਲਮ ਸਿਟੀ ਬਣਾਉਣ ਵਾਸਤੇ ਦੇਣੀ। ਮੈਂ ਫਿਰ ਯਾਰ ਡਾਇਰੈਕਟਰ ਪੰਚਾਇਤ ਨੂੰ ਵੀ ਯਾਰ ਤੂੰ ਫਿਰ ਸਾਨੂੰ ਮੂਰਖ ਬਣਾਈ ਜਾਂਦਾ, ਤੂੰ ਫਿਰ ਡਿਸਾਈਡ ਕਰਕੇ ਦੱਸ ਰਿਹਾ ਵੀ ਇਸ ਕੰਪਨੀ ਨੂੰ ਦੇਣੀ, ਓਪਨ ਬੋਲੀ ਕਰ, ਮੈਂ ਦੇਣੀ ਹੈ। ਤੇ ਉਧਰੋਂ ਹਾਈ ਕੋਰਟ ਕੇਸ ਪਾਇਆ, ਟਲੇ ਨਹੀਂ, ਡਾਇਰੈਕਟਰ ਪੰਚਾਇਤ ਦਫ਼ਤਰ, ਡੀਡੀਪੀਓ ਆ ਗਿਆ ਮੌਕੇ ਤੇ। ਅਸੀਂ ਆਮ ਪਬਲਿਕ ਨੇ ਕਿਹਾ ਡੀਡੀਪੀਓ ਦਫ਼ਤਰ ਤੇ ਕਬਜ਼ਾ ਕੀਤਾ, ਬੋਲੀ ਰੁਕਵਾਈ, ਪਰ ਫਿਰ ਇਹ ਖਿੜਕੀ ਚੋਂ ਭੱਜ ਗਿਆ ਡੀਡੀਪੀਓ, ਹੋਰ ਥਾਂ ਜਾ ਕੇ ਜਾਅਲੀ ਬੋਲੀ ਕਰਨ ਲੱਗਿਆ। ਅਸੀਂ ਪਹਿਲੇ ਉਹਦੇ ਨਾਲ ਤੇਜ਼ ਸੀ, ਅਸੀਂ ਬੰਦੇ ਵਿੱਚ ਵਾੜ ਦਿੱਤੇ। ਉਹ ਜਿਹੜੀ ਜ਼ਮੀਨ 12-15 ਹਜ਼ਾਰ ਰੁਪਈਆ ਏਕੜ ਜਾਣੀ ਸੀ, ਉਹ 1,79,000 ਰੁਪਏ ਗਈ ਏਕੜ। ਇਹ ਜ਼ਮੀਨਾਂ ਲੁੱਟਣ ਦੀ ਢੰਗ ਹੈਗਾ ਪੁਰਾਣਾ। ਹੁਣ ਸਾਡੀ ਬਦੌਲਤ ਇਹ ਹੋਇਆ ਮੋਹਾਲੀ ਜ਼ਿਲ੍ਹੇ 'ਚ, ਨਵੇਂ ਚੰਡੀਗੜ੍ਹ 'ਚ ਇੱਕ ਪਿੰਡ ਆ ਮੀਆਂਪੁਰ ਚੰਗਰ ਉੱਥੇ ਨਦੀ 'ਚ ਪਈ ਹੈ ਬੇਕਾਰ ਜ਼ਮੀਨ 50 ਕਿੱਲੇ।
ਜੀ, ਅੱਛਾ ਜੀ।
ਉਹ 10,000 ਰੁਪਏ 15,000 ਰੁਪਏ ਗਜ ਲੈਣੀ ਸੀ ਉਹਨੇ ਏਕੜ। ਅਸੀਂ ਰੌਲਾ ਜਿੱਦਾਂ ਪਾਇਆ, ਲੋਕ ਇੰਨੇ ਅਵੇਅਰ ਹੋਏ, ਉਹ ਜ਼ਮੀਨ ਇਤਿਹਾਸ ਸਿਰਜਿਆ ਗਿਆ ਪੂਰੀ ਇੰਡੀਆ 'ਚ। 1 ਏਕੜ ਦੀ 1 ਸਾਲ ਦੀ ਬੋਲੀ 10,07,500 ਰੁਪਏ ਨੂੰ ਚੜੀ ਹੈ। ਮਤਲਬ ਪਿੰਡ ਨੂੰ 50 ਕਰੋੜ ਰੁਪਏ ਇਨਕਮ ਆ ਗਈ। ਹੁਣ ਇਹ ਹੈਗੀ ਜ਼ਮੀਨਾਂ ਲੁੱਟਣ ਦੀ ਇੱਕ ਸਕੀਮ, 33 ਸਾਲਾ ਲੈਂਡ ਲੀਜ਼ ਪਾਲਿਸੀ। ਜੇ ਪੰਜਾਬ ਦੇ 13,000 ਪਿੰਡ, ਕੋਈ ਮਿਨਿਸਟਰ, ਕੋਈ ਲੈਂਡ ਮਾਫੀਆ, ਕੋਈ ਟਾਟਾ ਬਿਰਲਾ ਅੰਬਾਨੀ ਕਹਿੰਦਾ ਮੈਂ ਹਸਪਤਾਲ ਖੋਲ੍ਹਣਾ, ਮੈਂ ਗਊਸ਼ਾਲਾ ਖੋਲ੍ਹਣੀ, ਮੈਂ ਫਿਲਮ ਸਿਟੀ ਬਣਾਉਣੀ, ਬਣਾ ਦੇਗਾ, ਕੰਸਟਰਕਸ਼ਨ ਕਰ ਲੇਗਾ। ਪੰਚਾਇਤਾਂ ਨਾਲ ਮਿਲ ਮਿਲਾ ਕੇ ਉਹਨੇ ਬਣਾ ਦਿੱਤੀ। ਜੇ ਉਹ ਨਹੀਂ ਦਿੰਦਾ, ਪੰਚਾਇਤ ਵਾਲੇ ਗਲ ਫੜ ਲੈਣਗੇ। ਹਾਈ ਕੋਰਟ ਖਾਲੀ ਕਰਾ ਦੂ? ਕੀ ਬਲਵੀਰ ਸਿੱਧੂ ਦੀ ਗਊਸ਼ਾਲਾ ਖਾਲੀ ਕਰਾ ਲਈ ਹਾਈ ਕੋਰਟ ਨੇ? ਕੀ ਪੰਜਾਬ ਸਰਕਾਰ ਨੇ ਕੈਂਸਲ ਕਰ ਦਿੱਤੀ? ਕੀ ਫਿਰ ਖਾਲੀ ਹੋ ਗਈ? ਫਿਰ ਹਾਈ ਕੋਰਟ ਜਦੋਂ ਬਲਵੀਰ ਸਿੱਧੂ ਦੀ ਗਊਸ਼ਾਲਾ ਦਾ ਕੇਸ ਗਿਆ ਤਾਂ ਪੰਜਾਬ ਸਰਕਾਰ ਦੇ ਪੰਚਾਇਤ ਡਿਪਾਰਟਮੈਂਟ ਦਾ ਲਾ ਅਫਸਰ ਲਿਖਦਾ, ਹਾਈ ਕੋਰਟ ਨੇ ਪੁੱਛਿਆ ਕੱਲਾ ਬਲਵੀਰ ਸਿੱਧੂ ਦੀ ਕੈਂਸਲ ਕਰੀ ਜਾਂਦੇ, ਇਹਦਾ ਖੁੰਦਕ ਤਾਂ ਨਹੀਂ ਕੋਈ ਹੋਰ, ਦੱਸ ਕਿਹੜੇ ਪਿੰਡ ਦੀ ਕੀਤੀ ਹੈ? ਤਾਂ ਪੰਜਾਬ ਸਰਕਾਰ ਨੇ 60 ਤੋਂ 70 ਪਿੰਡਾਂ ਦੀ ਲਿਸਟ ਦਿੱਤੀ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਜ਼ਮੀਨ ਦਿੱਤੀ ਸੀ ਲੀਜ਼ ਤੇ, ਸਾਨੂੰ ਪੈਸੇ ਨਹੀਂ ਆਏ, ਇਸ ਕਰਕੇ ਕੈਂਸਲ ਕਰ ਰਹੇ ਹਾਂ। ਇਹ ਤਾਂ ਹੈਗੀ ਵੱਡੀ ਪਾਲਿਸੀ। ਹੁਣ ਕੀ ਵੀ ਅੱਖ ਹੁਣੇ ਹੋਈ ਹੈ, ਹੁਣ ਆ ਗਈ ਇਸ ਸਰਕਾਰ ਦੇ ਵਿੱਚ। ਮੇਰਾ ਪਿੰਡ ਮੋਹਾਲੀ ਦੀ ਜੜ੍ਹਾਂ 'ਚ ਹੈ।
ਸਹੀ ਹੈ।
ਬਿਲਕੁਲ ਬਹੁਤ ਮਹਿੰਗੀ ਜ਼ਮੀਨ ਹੈ, 10-10, 20-20 ਕਰੋੜ ਦਾ ਕਿੱਲਾ ਮੰਗੀ ਜਾਂਦੇ ਲੋਕ ਲੋਕੇਸ਼ਨ ਦੇ ਮੁਤਾਬਕ। ਤਾਂ ਇਸੇ ਸਰਕਾਰ ਦੇ ਵਿੱਚ ਨੀਨਾ ਮਿੱਤਲ ਐਮਐਲਏ ਰਾਜਪੁਰਾ, ਉਹਦਾ ਘਰ ਵਾਲਾ ਮੇਰੇ ਪਿੰਡ ਦੇ ਸਰਪੰਚ ਨੂੰ ਦਬਕੇ ਮਾਰਦਾ ਕਿ ਇੱਥੇ ਮੈਂ ਪੈਟਰੋਲ ਪੰਪ ਲਾਣਾ, ਜ਼ਮੀਨ ਲੀਜ਼ ਦੇ ਦੇ। ਮੇਰੀ ਫੋਨ ਤੇ ਗੱਲ ਹੋ ਗਈ।
ਤੁਹਾਡੇ ਪਿੰਡ ਦੇ ਵਿੱਚ?
ਹਾਂਜੀ।
ਰੋਡ ਤੇ ਆ। ਮੇਰੀ ਗੱਲ ਹੋ ਗਈ, ਸਾਡੀ ਤੂੰ ਤੂੰ ਮੈਂ ਮੈਂ ਹੋਈ, ਸਾਰੀ ਦੁਨੀਆ ਨੇ ਸੁਣੀ, ਵੀਡੀਓ ਆਈ। ਉਹਨੇ ਕੋਸ਼ਿਸ਼ ਕੀਤੀ, ਉਹ ਛੱਡ ਦੋ। ਹੁਣ ਉਸ ਤੋਂ ਬਾਅਦ ਨਵੀਂ ਕੋਸ਼ਿਸ਼।
ਅੱਛਾ ਜੀ।
13 ਅਗਸਤ ਨੂੰ ਚਿੱਠੀ ਆਈ ਇੱਕ ਨਗਰ ਕੌਂਸਲ ਖਰੜ ਨੂੰ, ਐਡੀਸ਼ਨਲ ਡਿਪਟੀ ਕਮਿਸ਼ਨਰ ਮੋਹਾਲੀ ਦੀ।
ਹੂੰ ਹੂੰ ਹੂੰ
ਬਹੁਤ ਹੀ ਗੈਰ ਕਾਨੂੰਨੀ ਗੱਲ, ਅਨਪੜ੍ਹਾਂ ਵਾਲੀ ਲਿਖੀ ਏਡੀਸੀ ਨੇ। ਕਹਿੰਦਾ ਦਾਊ ਪਿੰਡ ਦੀ, ਉਹ ਪੰਚਾਇਤੀ ਜ਼ਮੀਨ ਨਹੀਂ, ਪ੍ਰਾਈਵੇਟ ਹੈ।
ਹੂੰ
ਦਾਊ ਪਿੰਡ ਜਿਹੜਾ ਗਮਾਡਾ ਦਾ ਏਰੀਆ, ਪੰਚਾਇਤ ਹੈਗੀ ਹੈ, ਨਗਰ ਕੌਂਸਲ ਨਾਲ ਖਰੜ ਨਾਲ ਸੰਬੰਧ ਕੋਈ ਨਹੀਂ।
ਹੂੰ
ਏਡੀਸੀ ਲਿਖਦਾ 13 ਅਗਸਤ ਨੂੰ ਕਿ 14 ਅਗਸਤ ਨੂੰ ਨਗਰ ਕੌਂਸਲ ਖਰੜ ਦੇ ਵਿੱਚ ਦਾਊ ਪਿੰਡ ਦੀ 5 ਕਿੱਲੇ ਜ਼ਮੀਨ ਸ਼ਾਮਲ ਕਰ ਲਓ ਪ੍ਰਾਈਵੇਟ, ਸ਼ਾਮਲ ਕਰਕੇ ਇਹਨੂੰ ਨਗਰ ਕੌਂਸਲ ਦੀ ਮੀਟਿੰਗ 'ਚ ਪਾਸ ਕਰੋ ਕਿ ਅਸੀਂ ਸ਼ਾਮ ਬਿਲਡਰ ਨੂੰ ਦੇਣੀ ਹੈ।
ਅੱਛਾ ਜੀ। ਅੱਛਾ ਜੀ।
ਦੱਲਾ ਨਹੀਂ ਬਣ ਗਿਆ ਏਡੀਸੀ ਡੀਲਰ ਦਾ, ਪ੍ਰਾਪਰਟੀ ਡੀਲਰ ਦਾ, ਜਿਹੜਾ ਸਿੱਧਾ ਹੀ ਲਿਖ ਰਿਹਾ, ਤਨਖਾਹ ਲੈ ਰਿਹਾ ਸਾਡੇ ਕੋਲੋਂ, ਸਾਡਾ ਨੌਕਰ, ਪਬਲਿਕ ਦਾ ਨੌਕਰ, ਦਲਾਲੀ ਕਰ ਰਿਹਾ ਸ਼ਾਮ ਬਿਲਡਰ ਦੀ।
ਹੂੰ ਜੀ।
ਬੇਸ਼ਰਮੀ ਨਾਲ ਲਿਖਦਾ ਸ਼ਾਮ ਬਿਲਡਰ ਨੂੰ 5 ਕਿੱਲੇ ਜ਼ਮੀਨ ਦੇਣ ਵਾਸਤੇ ਮਤਾ ਪਾ ਦਿਓ। ਆਹ ਦੂਜਾ ਹਮਲਾ। ਇਹ ਤਾਂ ਅਸੀਂ ਮੁੱਠੀ ਭਰ ਲੋਕ ਪਿੰਡ ਵਾਲੇ ਉੱਠ ਗਏ, ਰੌਲਾ ਪਾਇਆ, ਪਰ ਇੱਕ ਚੰਗੀ ਗੱਲ ਹੋਈ, ਐਮਐਲਏ ਮੋਹਾਲੀ ਕਹਿੰਦੇ ਵੀ ਮੇਰੇ ਤਾਂ ਧਿਆਨ 'ਚ ਹੈ ਨਹੀਂ ਸੀ। ਉਹਨੇ ਡਟ ਕੇ ਸਾਡੀ ਸਪੋਰਟ ਕੀਤੀ। ਸਰਕਾਰ ਨਾਲ ਮੈਨੂੰ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ, ਤਾਂ ਉਹਨਾਂ ਵੱਲੋਂ ਭਰੋਸਾ ਦਵਾਇਆ ਗਿਆ, ਡੀਸੀ ਵੱਲੋਂ ਬਾਅਦ 'ਚ ਬਿਆਨ ਆਏ ਹੈ ਤੇ ਮੈਨੂੰ ਖਬਰ ਵੀ ਹੈ ਕਿ ਉਹ ਮਤੇ ਮੁਤੇ ਕੈਂਸਲ ਹੋ ਗਏ, ਪਿੱਛੇ ਮੁੜ ਗਈ ਸਰਕਾਰ।
ਯਾਨੀ ਕਹਿਣ ਦਾ ਮਤਲਬ ਕਿ ਜਦ ਤੁਸੀਂ ਕੁਲਵੰਤ ਸਿੰਘ ਐਮਐਲਏ ਨੂੰ ਮਿਲੇ ਮੋਹਾਲੀ ਦੇ, ਉਹਨਾਂ ਨੇ ਤੁਹਾਡਾ ਪੂਰਾ ਪੂਰਾ ਸਾਥ ਦਿੱਤਾ।
ਪ੍ਰੋਟੈਸਟ ਕੀਤਾ, ਮੇਨ ਮਤਲਬ, ਹਾਂ ਬਿਲਕੁਲ ਪੂਰਾ ਸਾਥ ਦਿੱਤਾ। ਇਹਦਾ ਮਤਲਬ ਕੀ ਹੈ, ਹੁਣ ਮੈਂ ਦੱਸਣ ਲੱਗਿਆ। ਹਲਕੇ ਦੇ ਐਮਐਲਏ ਨੂੰ ਪਤਾ ਨਹੀਂ, ਫਿਰ ਚਲਾ ਕੌਣ ਰਿਹਾ ਡੀਸੀ ਨੂੰ, ਚਲਾ ਕੌਣ ਰਿਹਾ ਡੀਡੀਪੀਓ ਨੂੰ?
ਹੂੰ
ਤੇ ਹੁਣ ਨਵਾਂ ਭਾਣਾ ਵਾਪਰਿਆ 26 ਤਰੀਕ ਨੂੰ ਇਸੇ ਮੋਹਾਲੀ ਜ਼ਿਲ੍ਹੇ 'ਚ, ਬਾਕੀ ਪੰਜਾਬ 'ਚ ਵੀ ਹੋਏਗਾ।
ਅੱਛਾ ਜੀ।
ਮੋਹਾਲੀ ਜ਼ਿਲ੍ਹੇ ਦਾ ਡੀਡੀਪੀਓ 17 ਪਿੰਡਾਂ ਦੇ ਨਾਮ ਲਿਖਦਾ 26 ਤਰੀਕ ਨੂੰ, ਕਹਿੰਦਾ ਜੀ ਤੁਹਾਡੇ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਦੀ ਸਾਂਭ ਸੰਭਾਲ ਵਾਸਤੇ ਮੀਟਿੰਗ ਹੈ 24 ਘੰਟੇ ਦੇ ਵਿੱਚ ਵਿੱਚ, ਕੱਲ੍ਹ ਨੂੰ 27 ਤਰੀਕ ਨੂੰ ਸਵੇਰੇ 10 ਵਜੇ ਤੁਹਾਡੇ ਪੰਚ ਸਰਪੰਚ ਤੇ ਪੰਚਾਇਤ ਸੈਕਟਰੀ ਆਏ ਤਾਂ ਅਸੀਂ ਜ਼ਮੀਨਾਂ ਬਾਰੇ ਫੈਸਲਾ ਲੈ ਸਕੀਏ।
ਹੂੰ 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 ਅੱਛਾ ਜੀ।
ਇਹ ਹੁਕਮ ਹੈ ਸਿੱਧੇ, ਹੁਕਮ ਹੈ ਸਿੱਧੇ। ਹੋਇਆ ਕਿ ਇੱਕ ਅਖਬਾਰ ਨੇ ਖਬਰ ਲਈ ਤੇ ਇਹ ਹੋਇਆ 17 ਪਿੰਡਾਂ ਦੀ ਪੰਚਾਇਤਾਂ ਨੂੰ ਕਿਹਾ ਗਿਆ ਮਤਾ ਪਾਓ, ਅਸੀਂ ਤੁਹਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਵੇਚਣੀ ਹੈ, ਜ਼ਮੀਨ ਵੇਚ ਕੇ ਅਸੀਂ ਐਫਡੀ ਕਰਾਵਾਂਗੇ।
ਹੂੰ
ਜ਼ਮੀਨ ਕਿਹਨੂੰ ਵੇਚਣੀ ਬਈ? ਪੰਚਾਇਤ ਨੇ ਕਿਹਾ ਜ਼ਮੀਨ ਵੇਚ ਦਿਓ? ਕੀ ਪੰਚਾਇਤ ਨੂੰ ਲੋੜ ਹੈ ਜ਼ਮੀਨ ਵੇਚਣ ਦੀ?
ਤੁਹਾਨੂੰ ਲੱਗਦਾ ਕਿ ਲੋਕਾਂ ਦੇ ਨਾਲ ਇਹ ਸਿੱਧਾ ਪੰਚਾਇਤਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਪਿੰਡਾਂ ਵਾਲੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ?
ਬਿਲਕੁਲ ਜੀ, ਹੋ ਧੱਕਾ ਹੀ ਹੈ। ਮੈਨੂੰ ਤਾਂ ਇਹ ਵੀ ਲੱਗਦਾ ਵੀ ਇੱਥੇ ਡੀਸੀ ਡੂਸੀ ਤੋਂ ਪੱਤਰ ਕੌਣ ਲਿਖਾ ਰਿਹਾ? ਜਦੋਂ ਐਮਐਲਏ ਕਹਿੰਦਾ ਮੈਨੂੰ ਪਤਾ ਨਹੀਂ, ਕਿਤੇ ਇਹ ਵੀ ਨਾ ਹੋਵੇ ਪੰਚਾਇਤ ਮੰਤਰੀ ਨੂੰ ਨਾ ਪਤਾ ਹੋਵੇ। ਜਦੋਂ ਪੰਚਾਇਤ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੀ, ਉਹਨੇ ਪੰਚਾਇਤੀ ਜ਼ਮੀਨਾਂ ਤੋਂ ਕਬਜ਼ੇ ਖਾਲੀ ਕਰਾਏ, ਕਿਤੇ ਉਹਨੂੰ ਹਟਾਉਣ ਪਿੱਛੇ ਇਹੀ ਤਾਕਤਾਂ ਕੰਮ ਨਾ ਕਰਦੀਆਂ ਹੁਣ, ਕਿਤੇ ਸੈਟਿੰਗ ਕਿਧਰੇ ਹੋਰ ਉੱਪਰ ਨਾ ਹੁੰਦੀ ਹੋਵੇ, ਭਗਵੰਤ ਮਾਨ ਨੂੰ ਵੀ ਨਾ ਪਤਾ ਹੋਵੇ।
ਹੂੰ ਹੂੰ
ਵੈਸੇ ਮੈਂ ਭਗਵੰਤ ਮਾਨ ਨੂੰ ਨਹੀਂ ਕਹਿੰਦਾ ਪਤਾ ਨਹੀਂ ਪਤਾ, ਉਹ ਮੁੱਖ ਮੰਤਰੀ ਆ, ਉਹ ਦੋਸ਼ੀ ਹੈ। ਜੇ ਉਹਦੀ ਸਰਕਾਰ ਦੇ ਵਿੱਚ ਇਹ ਕੁਝ ਹੋ ਰਿਹਾ, ਆਪਣੀ ਅਫਸਰਸ਼ਾਹੀ ਨੂੰ ਕਾਬੂ ਕਰੇ।
ਹੂੰ
ਕਿਹੜਾ ਬੰਦਾ ਬਾਈਪਾਸ ਕਰਦਾ ਉਹਨੂੰ ਕਾਬੂ ਕਰੇ, ਕਿਹੜਾ ਬੰਦਾ ਅਫਸਰਸ਼ਾਹੀ ਨੂੰ ਕਠਪੁਤਲੀ ਬਣਾ ਕੇ ਆਪਣੇ ਮਤਲਬ ਲਈ ਵਰਤ ਰਿਹਾ ਉਹਨੂੰ ਕਾਬੂ ਕਰੇ। ਹੁਣ ਸੋਚੋ ਜੇ ਕੋਈ ਸਿਆਣਾ ਪੋਲੀਟੀਸ਼ੀਅਨ ਹੋਏ, ਉਹਨੂੰ ਸੋਚਣਾ ਚਾਹੀਦਾ ਯਾਰ, 17 ਪਿੰਡਾਂ ਦੇ ਲੋਕ ਮੈਂ ਆਪਣੇ ਬਰਾਬਰ ਖੜੇ ਕਰ ਲਏ ਵਿਰੋਧ ਦੇ ਵਿੱਚ, ਇਹ ਇੰਨੀ ਅੱਗ ਭੜਕਣੀ ਹੈ, 170 ਪਿੰਡ ਮੇਰੇ ਖਿਲਾਫ ਨਹੀਂ ਹੋਣਗੇ? ਉਹ ਸੋਚੇਗਾ ਨਾ ਮੇਰੇ 3 ਐਮਐਲਏ ਨਹੀਂ ਬਣਨਗੇ, 4 ਐਮਐਲਏ ਨਹੀਂ ਬਣਨਗੇ, ਜੇ ਕੋਈ ਸਿਆਣਾ ਪੋਲੀਟੀਸ਼ੀਅਨ ਹੋਏ। ਇਹਦਾ ਮਤਲਬ ਇਹ ਜਿਹੜੇ ਫੈਸਲੇ ਆ ਕੋਈ ਸਿਆਣਾ ਪੋਲੀਟੀਸ਼ੀਅਨ ਨਹੀਂ ਲੈ ਰਿਹਾ। ਇਹਦਾ ਮਤਲਬ ਇਹ ਜਿਹੜੇ ਫੈਸਲੇ ਜਦੋਂ ਐਮਐਲਏ ਨੂੰ ਪਤਾ ਨਹੀਂ ਹੁੰਦਾ, ਕੋਈ ਵੱਡਾ ਅਫਸਰ ਵੱਡੇ ਕਿਸੇ ਮਾਫੀਆ ਨਾਲ ਮਿਲਿਆ ਹੈ ਤੇ ਵੱਡੇ ਕਿਸੇ ਸਿਆਸੀ ਧਿਰ ਨਾਲ ਮਿਲਿਆ ਹੈ, ਉਹ ਇੱਦਾਂ ਦੇ ਫੈਸਲੇ ਪੰਜਾਬ 'ਚ ਲਾਗੂ ਕਰਾਉਣਾ ਚਾਹੁੰਦਾ। ਇਹਦਾ ਪੋਲੀਟੀਕਲ ਲਾਸ ਤਾਂ ਹੋਣਾ ਹੀ ਹੋਣਾ ਆਮ ਆਦਮੀ ਪਾਰਟੀ ਨੂੰ।
ਜਿੱਦਾਂ ਲੈਂਡ ਪੂਲਿੰਗ ਦੀ ਜਿਹੜੀ ਸਕੀਮ ਹੈ ਉਹ ਵਾਪਸ ਲੈ ਲਿੱਤੀ ਗਈ, ਤੁਹਾਨੂੰ ਲੱਗਦਾ ਹੈ ਕਿ ਇਸ ਤੇ ਵੀ ਰੋਕ ਲੱਗ ਸਕਦੀ ਹੈ?
ਨਹੀਂ, ਬਿਲਕੁਲ ਲੱਗੇਗੀ। ਹੁਣ ਲੈਂਡ ਪੂਲਿੰਗ ਪਾਲਿਸੀ ਤੋਂ ਕੀ ਸਿੱਖਿਆ ਪੰਜਾਬ ਸਰਕਾਰ ਨੇ? ਕਿ ਇਹ ਸਿੱਖਿਆ ਵੀ ਜਦੋਂ ਲੋਕ ਛਿੱਤਰ ਮਾਰਨਗੇ ਉਦੋਂ ਪਿੱਛੇ ਹਟ ਜਾਓ? ਇਹਨੂੰ ਪੰਜਾਬੀ 'ਚ ਕਹਿੰਦੇ ਥੁੱਕੇ ਚੱਟਣਾ। ਜੇ ਇਹੀ ਪਹਿਲੇ ਘੋਖ ਪੜਤਾਲ ਕੀਤੀ ਹੁੰਦੀ ਪੰਜਾਬ ਸਰਕਾਰ ਦੀ ਅਫਸਰਸ਼ਾਹੀ ਨੇ ਤੇ ਪੋਲੀਟੀਕਲ ਲੋਕ ਜਿਹੜੇ ਸਰਕਾਰਾਂ 'ਚ ਬੈਠੇ ਆ, ਮੰਤਰੀ ਤੇ ਐਮਐਲਏ, ਉਦੋਂ ਇਹ ਛਾਣਬੀਣ ਕਰਦੇ, ਰਿੜਕਦੇ, ਤਾਂ ਉਦੋਂ ਕੋਈ ਸਿਆਣਾ ਬੰਦਾ ਐਮਐਲਏ ਕਹਿੰਦਾ ਨਾ, ਕੋਈ ਮੰਤਰੀ ਕਹਿੰਦਾ ਨਾ ਵੀ ਨਾ ਨਾ ਇਹ ਕੰਮ ਨਾ ਕਰੋ, ਪੰਜਾਬ ਦੇ ਲੋਕ ਖਰਾਬ ਹੋ ਜਾਣਗੇ। ਇਹਦਾ ਮਤਲਬ ਤੁਹਾਡੇ ਕੋਲ ਰਿੜਕਣ ਦੀ ਗੁੰਜਾਇਸ਼ ਹੈ ਨਹੀਂ, ਤੁਹਾਡੇ ਕੋਲ ਰਿੜਕਣ ਦੀ ਅਕਲ ਹੈ ਨਹੀਂ, ਤੁਹਾਡੇ ਕੋਲ ਰਿੜਕਣ ਦਾ ਢਾਂਚਾ ਹੈ ਨਹੀਂ, ਤੁਹਾਨੂੰ ਕੋਈ ਹੋਰੇ ਕਠਪੁਤਲੀ ਬਣਾ ਰਿਹਾ। ਜਦੋਂ ਲੋਕ ਰੋਹ 'ਚ ਉੱਠਦੇ ਫਿਰ ਤੁਸੀਂ ਕਹਿੰਦੇ ਵਾਪਸ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਹੁਣ ਮਾਨ ਸਾਹਿਬ ਤਾਂ ਇਹ ਵੀ ਸੀਐਮ ਸਾਹਿਬ ਇਹ ਗੱਲ ਕਰਦੇ ਨੇ ਕਿ ਅਸੀਂ ਤਾਂ ਬਹੁਤ ਵਧੀਆ ਕੰਮ ਕਰ ਰਹੇ ਨੇ, ਹੈ ਕਿ ਨਹੀਂ?
ਹਾਂਜੀ ਹਾਂ,
ਬਹੁਤ ਵਧੀਆ। ਤੁਹਾਨੂੰ ਕੀ ਲੱਗਦਾ ਕਿ ਸੀਐਮ ਸਾਹਿਬ ਨੂੰ ਇਹ ਚੀਜ਼ਾਂ ਦੀ ਯਾਨੀ ਪਤਾ ਹੋਏਗਾ, ਉਹਨਾਂ ਦੀ ਨੌਲੇਜ ਦੇ ਵਿੱਚ ਗੱਲ ਹੋਈ, ਜਾਂ ਫਿਰ ਜਿਹੜੇ ਹੋਰ ਅੰਦਰ ਖਾਤੇ ਲੋਕ ਨੇ ਕਿ ਇਹ ਇਦਾਂ ਦੀ ਸਕੀਮਾਂ ਚਲਾ ਰਹੇ ਨੇ, ਜਾਂ ਤਾਂ ਫਿਰ ਜਾਂ ਗੱਲ ਕਰ ਲਈਏ ਕਿ ਕੁਝ ਖਾਣ ਦੀਆਂ ਗੱਲਾਂ ਹੁੰਦੀਆਂ?
ਦੇਖੋ ਇੱਦਾਂ ਜੀ, ਬਿਲਕੁਲ ਬਿਲਕੁਲ, ਮੈਂ ਦੋਗਲੀਆਂ ਗੱਲਾਂ ਕਰਦਾ, ਦੋਗਲੀਆਂ ਇਹ ਹੈ, ਮੈਂ ਕਦੇ ਕਦੇ ਤਾਂ ਮੁੱਖ ਮੰਤਰੀ ਨੂੰ ਨਿਕੰਮਾ ਕਹਿ ਦੇਣਾ, ਕਦੇ ਕਦੇ ਚੰਗਾ ਕਹਿ ਦੇਣਾ। ਚੰਗਾ ਮੈਂ ਕਹਿੰਦਾ ਕਦੇ ਕਦੇ ਨੀਤ ਵਧੀਆ ਹੁੰਦੀ ਵੀ ਯਾਰ ਆਹ ਕੰਮ ਕਰਨਾ, ਪਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੱਸਦਾ, ਜਿਹੜੇ ਅਫਸਰਾਂ 40 ਸਾਲ ਦੇ, ਮੈਂ ਇੱਕ ਗੱਲ ਕਰਦਾ ਨਾ, ਬਿੱਲੀਆਂ ਦੀ ਲੜਾਈ ਬਾਂਦਰਾਂ ਦੀ ਸਰਦਾਰੀ। ਬਿੱਲੀਆਂ ਕੀ ਹੈ? ਪੋਲੀਟੀਕਲ ਲੋਕ, ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ, ਵੀ ਮੈਂ ਸੀਟ ਲੈਣੀ ਹੈ, ਮੈਂ ਮੰਤਰੀ ਬਣਨਾ, ਮੈਂ ਐਮਐਲਏ ਬਣਨਾ, ਇਹ ਬਿੱਲੀਆਂ ਦੀ ਲੜਾਈ ਹੈ। ਕਦੇ ਕਾਂਗਰਸ ਆ ਗਈ, ਕਦੇ ਅਕਾਲੀ, ਕਦੇ ਆਪ। ਇਹ ਕੀ ਬਿੱਲੀਆਂ ਦੀ ਲੜਾਈ? ਬਿੱਲੀਆਂ ਲੜਾਈ 'ਚ ਬਾਂਦਰਾਂ ਦੀ ਸਰਦਾਰੀ। ਬਾਂਦਰ ਕੌਣ ਹੁੰਦਾ? ਆਈਪੀਐਸ ਅਫਸਰ, ਆਈਏਐਸ ਅਫਸਰ, ਪੀਸੀਐਸ ਅਫਸਰ, ਜਿਹੜੇ ਉਹ ਕਹਿੰਦੇ ਪੱਕੀ ਨੌਕਰੀ ਹੈ, ਬੁੱਢੇ ਹੋਣ ਤੱਕ 60 ਸਾਲ ਦੇ ਵੰਡ ਦੀ ਰਿਟਾਇਰਮੈਂਟ ਏਜ ਹੈ, ਮੈਂ ਠੱਗੀਆਂ ਠੁੱਗੀਆਂ ਮਾਰ ਗਿਆ, ਮੈਨੂੰ ਕੋਈ ਨੌਕਰੀ ਤੋਂ ਕੱਢ ਨਹੀਂ ਸਕਦਾ। ਆਪਣੀ ਪ੍ਰੋਟੈਕਸ਼ਨ ਵਾਸਤੇ ਇਹਨੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ 17 ਬਣਾਈ ਹੈ ਕਿ ਜੇ ਮੇਰੇ ਖਿਲਾਫ ਕਾਰਵਾਈ ਕਰਨੀ ਮੇਰੇ ਤੋਂ ਪਰਮਿਸ਼ਨ ਲੈ। ਹੁਣ ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਬਿੱਲੀਆਂ ਨਾ ਬਣੋ, ਇਹਨਾਂ ਬਾਂਦਰਾਂ ਕੋਲੋਂ ਚਾਰ ਚਾਰ ਮੁੱਖ ਮੰਤਰੀ ਚਾਰਨ ਦਾ ਤਜਰਬਾ ਹੈ। ਇਹ ਬਾਦਲ ਨੂੰ ਵੀ ਚਾਰਦੇ ਰਹੇ, ਕੈਪਟਨ ਨੂੰ ਵੀ ਚਾਰਦੇ ਰਹੇ, ਭਗਵੰਤ ਮਾਨ ਨੂੰ ਵੀ ਚਾਰ ਰਹੇ ਆ, ਤੇ ਕਾਬੂ ਇਹ ਨਾ ਕੈਪਟਨ ਕਰ ਸਕਿਆ ਇਹਨਾਂ ਨੂੰ, ਨਾ ਭਗਵੰਤ ਮਾਨ ਕਰ ਸਕਿਆ, ਨਾ ਬਾਦਲ ਕਰ ਸਕਿਆ। ਨਹੀਂ ਤਾਂ ਸੁੱਖੂ ਵਿਲਾ ਐਵੇਂ ਬਣ ਜਾਂਦੀ, ਨਹੀਂ ਤਾਂ ਨਿਊ ਚੰਡੀਗੜ੍ਹ 'ਚ ਇਰੀਗੇਸ਼ਨ ਸਕੈਮ ਵਾਲੇ ਦੇ ਵੈਸੇ ਹੀ ਪੈਸੇ ਲੱਗ ਜਾਂਦੇ ਪਿੰਡਾਂ 'ਚ, ਹੁਸ਼ਿਆਰਪੁਰ ਪਿੰਡ ਜਾ ਕੇ ਦੇਖੋ। ਨਹੀਂ ਤਾਂ ਇੰਡਸਟਰੀਅਲ ਪਲਾਟ ਸਕੈਮ ਦੇ ਵਿੱਚ ਲੱਖ ਕਰੋੜ ਦੀ ਐਵੇਂ ਠੱਗੀ ਹੋ ਜਾਂਦੀ। ਨਹੀਂ ਤਾਂ ਗੋਲਡਨ ਫੋਰੈਸਟ ਵਾਲੀ ਡੇਰਾਬੱਸੀ ਹਲਕੇ 'ਚ 2000 ਕਿੱਲੇ ਜ਼ਮੀਨ ਹੈ ਪੰਜਾਬ ਸਰਕਾਰ ਦੀ ਜਿਹੜੀ ਹੋ ਗਈ ਹੈ, ਉਹ ਪੰਜਾਬ ਸਰਕਾਰ ਕਬਜ਼ਾ ਨਾ ਲੈ ਲੈਂਦੀ। ਇਹ ਅਫਸਰਸ਼ਾਹੀ ਨੂੰ ਪਤਾ ਕਿ ਪੋਲੀਟੀਕਲ ਲੋਕਾਂ ਨੂੰ ਮੂਰਖ ਕਿਵੇਂ ਬਣਾਉਣਾ, ਉਹਨਾਂ ਤੋਂ ਬਚਣਾ ਕਿਵੇਂ ਹੈ, ਉਹਨਾਂ ਦੇ ਕਾਰਵਾਈ ਤੋਂ ਬਚਣਾ ਕਿਵੇਂ ਹੈ, ਤੇ ਮਾਫੀ ਦੀ ਜੇਬਾਂ 'ਚੋਂ ਪੈਸੇ ਕੱਢ ਕੇ ਆਪਣੀ ਜੇਬ 'ਚ ਕਿਵੇਂ ਪਾਣੇ ਆ, ਉਹਨਾਂ ਕੋਲ ਜ਼ਿਆਦਾ ਤਜਰਬਾ।
ਸੋ ਧੰਨਵਾਦ, ਤੁਸੀਂ ਬਹੁਤ ਵਧੀਆ ਗੱਲਬਾਤ ਕੀਤੀ। ਸੋ ਇਹ ਸੀ ਜੀ ਆਪਣੇ ਨਾਲ ਸਤਨਾਮ ਸਿੰਘ ਦਾਊ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਬਹੁਤ ਸਾਰੀਆਂ ਗੱਲਾਂ ਕੀਤੀਆਂ ਜੋ ਅੱਜ ਪੰਜਾਬ ਦੇ ਵਿੱਚ ਜੋ ਵੀ ਚੱਲ ਰਿਹਾ, ਚਾਹੇ ਗੱਲ ਕਰ ਲਈਏ ਜ਼ਮੀਨਾਂ ਨੂੰ ਲੈ ਕੇ, ਹੁਣ ਕਹਿੰਦੇ ਨੇ ਕਿ ਇਸ ਦੇ ਖਿਲਾਫ ਵੀ ਹੁਣ ਇਹਨਾਂ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ ਕਿ ਇਹ ਸਕੀਮ ਵੀ ਅਸੀਂ ਵਾਪਸ ਕਰਾਵਾਂਗੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।